ਹਾਂਜੀ ਦੋਸਤੋ, ਅੱਜ ਸਵੇਰੇ ਮੀਂਹ ਪਿਆ ਏ ਤੇ ਗਰਾਊਂਡ ਵੀ ਗਿੱਲਾ ਪਿਆ ਲਗਭਗ, ਤੇ ਬੱਚੇ ਅੱਜ ਖੇਡਦੇ ਨੇ। ਤੇ ਆਹ ਚਾਰੇ ਪਾਸੇ ਵੀ ਗਿੱਲਾ ਹੀ ਪਿਆ, ਜਿੱਥੇ ਆਹ ਟੋਏ ਪੱਟੇ ਹੋਏ ਸੀ ਪੌਦੇ ਲਗਾਉਣ ਵਾਸਤੇ, ਇਹ 'ਚ ਵੀ ਪੌਦੇ ਲਾਏ ਹੋਏ ਸੀ। ਇੱਥੇ ਨੇ ਸ਼ਿਕਾਇਤ ਕੀਤੀ ਤੇ ਇਹਨਾਂ ਨੇ ਪੱਟ ਲਏ ਪੌਦੇ। ਇੱਥੇ ਵੀ ਉਹ ਲੱਗੇ ਹੋਏ ਨੇ ਪੌਦੇ, ਉੱਥੇ ਤਾਂ ਖੇਡਦੇ ਨੇ ਭਾਈ ਯਾਰ। ਤੇ ਅੱਜ ਸਵੇਰੇ ਮੀਂਹ ਪਿਆ ਤੇ ਮੌਸਮ ਸਾਫ਼ ਤਾਂ ਹੋ ਗਿਆ, ਤੇ ਅੱਜ ਵੱਟ ਬਹੁਤ ਪੈ ਗਿਆ, ਗਰਮੀ ਬਹੁਤ ਆ ਗਈ ਮੀਂਹ ਦੇ ਨਾਲ। ਤੁਸੀਂ ਦੱਸਿਓ ਤੁਹਾਡੇ ਪਿੰਡ ਕਿੰਨਾ ਮੀਂਹ ਪਿਆ ਏ ਤੇ ਕਿੰਨਾ ਤੁਹਾਡੇ ਗਰਮੀ ਆ। ਉਹ ਅੱਜ ਸਵੇਰੇ ਮੀਂਹ ਪਿਆ ਤਾਂ ਹੈਗਾ ਬਹੁਤ, ਪਰ ਉਹਦੇ ਨਾਲ ਇੰਨਾ ਅਸਰ ਨਹੀਂ ਹੋਇਆ ਹੈਗਾ। ਤੇ ਜ਼ਰੂਰ ਦੱਸਿਓ ਜੀ।